ਉਹ ਮੈਰੀਟੋਰੀਅਸ ਸਕੂਲਾਂ ਦੇ ਦਾਖਲੇ ਲਈ ਜਿਹੜਾ ਰਾਖਵਾਂਕਰਨ ਹੈਗਾ, ਤਾਂ ਵਿਦਿਆਰਥੀਆਂ ਨੇ ਜਿਹੜਾ ਆਪਣਾ ਕੋਈ ਵੀ ਕਾਰਡ, ਆਟਾ ਦਾਲ ਕਾਰਡ ਹੈਗਾ, disabled ਵਾਲਾ ਕਾਰਡ ਹੈਗਾ, ਕਿਸ ਤਰੀਕੇ ਦੇ ਨਾਲ ਕਿਹੜੀਆਂ ਸ਼ਰਤਾਂ ਹੋਣ, ਬਕਾਇਦਾ ਤੌਰ ਤੇ ਪਹਿਲਾਂ ਵੀ ਜਿਹੜਾ ਜਾਣੂ ਕਰਵਾਇਆ ਹੋਇਆ ਹੈਗਾ। ਇੱਕ ਵਾਰੀ ਫੇਰ ਤੁਹਾਡੀ ਨਜ਼ਰ ਕਰ ਦਿਆਂਗੇ। ਬਾਕੀ ਇਸ ਤੋਂ ਪਹਿਲਾਂ ਜਿਹੜੀਆਂ ਕਿੰਨੀਆਂ ਸੀਟਾਂ ਬਣਦੀਆਂ ਨੇ, ਉਹ ਵੀ ਵੀਡੀਓ ਪਾਈ ਜਾ ਚੁੱਕੀ ਹੈਗੀ, ਉੱਥੋਂ ਵੀ ਤੁਸੀਂ ਦੇਖ ਸਕਦੇ ਹੋ ਜਾ ਕੇ ਵੀ ਕਿੰਨੀਆਂ ਕਿੰਨੀਆਂ ਸੀਟਾਂ ਨੇ, ਆਟਾ ਦਾਲ ਦੀਆਂ ਕਿੰਨੀਆਂ ਬਣਦੀਆਂ ਨੇ, ਵਿਕਲਾਂਗ ਵਾਲਿਆਂ ਵਿਦਿਆਰਥੀਆਂ ਦੀਆਂ ਸੀਟਾਂ ਜਿਹੜੀਆਂ ਕੋਟੇ ਦੀਆਂ ਕਿੰਨੀਆਂ ਰੱਖੀਆਂ ਗਈਆਂ ਨੇਗੀਆਂ। ਇਸ ਤਰ੍ਹਾਂ ਦੇ ਨਾਲ ਜਿਹੜੀ ਸਾਰੀ ਜਾਣਕਾਰੀ ਇਕੱਤਰਿਤ ਕੀਤੀ ਗਈ ਆ। ਵੂਮੈਨ ਹੈਡਡ ਹਾਊਸ ਹੋਲਡ ਜਿਹੜਾ ਰਾਖਵਾਂਕਰਨ ਕਿੰਨਾ ਗਾ, ਸਾਰਾ ਦਿੱਤਾ ਹੋਇਆਗਾ ਉਹਦੇ ਵਿੱਚ। ਇਹ ਜਿਹੜੀ ਵੀਡੀਓ ਦਾ ਮਕਸਦ ਹੈਗਾ ਗਾ ਵੀ ਜਿਹੜੇ ਤੁਹਾਡਾ ਕਾਰਡ ਆ ਉਹ ਕਿਸ ਪ੍ਰਕਾਰ ਦਾ ਹੋਵੇ, ਉਸ ਨੂੰ ਜਿਹੜਾ ਨਜ਼ਰਸਾਨੀ ਕਰਨਾ ਗਾ। ਨੰਬਰ 1 ਕਹਿੰਦਾ ਵੀ ਸਰਕਾਰੀ ਸਹਾਇਤਾ ਪ੍ਰਾਪਤ ਸਕੂਲਾਂ ਤੇ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਮਾਨਤਾ ਪ੍ਰਾਪਤ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀਆਂ ਲਈ 10% ਸੀਟਾਂ ਰਾਖਵੀਆਂ ਰੱਖੀਆਂ ਗਈਆਂ, ਜੋ ਕਿ ਖੁਰਾਕ ਤੇ ਸਪਲਾਈ ਵਿਭਾਗ ਦੀ ਆਟਾ dal scheme ਦੇ ਹੱਕਦਾਰ ਪਰਿਵਾਰ ਨਾਲ ਸੰਬੰਧ ਰੱਖਦੇ ਹੋਣ, ਭਾਵ ਉਹ ਲਾਜ਼ਮੀ ਤੌਰ ਤੇ ਸਮਾਰਟ ਕਾਰਡ ਧਾਰਕ ਹੋਣ। ਇਹ ਕਥਨ ਪਹਿਲਾਂ ਜਿਹੜਾ ਸਪਸ਼ਟ ਕਰ ਜਾਂਦਾ ਗਾ। ਦੂਸਰਾ ਕਹਿੰਦਾ ਵੀ ਸਰਕਾਰੀ ਸਹਾਇਤਾ ਪ੍ਰਾਪਤ ਸਕੂਲਾਂ ਤੇ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਮਾਨਤਾ ਪ੍ਰਾਪਤ ਪ੍ਰਾਈਵੇਟ ਸਕੂਲਾਂ ਦੇ ਉਮੀਦਵਾਰਾਂ ਲਈ ਇਸ 10% ਰਾਖਵੇਂਕਰਨ ਦਾ ਲਾਭ ਲੈਣ ਲਈ ਲਾਜ਼ਮੀ ਹੋਵੇਗਾ ਕਿ ਉਹ ਨਵੀਨਤਮ ਆਟਾ ਦਾਲ ਸਮਾਰਟ ਕਾਰਡ ਦਿਖਾਉਣ ਜਾਂ ਇਸ ਦੇ ਬਰਾਬਰ ਦਾ ਕੋਈ ਹੋਰ ਕਾਰਡ ਦਿਖਾਉਣ, ਜੋ ਪੰਜਾਬ ਰਾਜ ਦੇ ਖੁਰਾਕ ਅਤੇ ਸਪਲਾਈ ਵਿਭਾਗ ਦੇ ਸਮਰੱਥ ਅਧਿਕਾਰੀ ਤੋਂ ਉਸ ਦੇ ਦਫ਼ਤਰ ਦੀ ਮੋਹਰ ਸਮੇਤ ਪ੍ਰਤੀ ਹਸਤਾਖਰ ਹੋਵੇ। ਇਹ ਪ੍ਰਤੀ ਹਸਤਾਖਰ 6 ਮਹੀਨੇ ਤੋਂ ਜ਼ਿਆਦਾ ਪੁਰਾਣੇ ਨਹੀਂ ਹੋਣੇ ਚਾਹੀਦੇ। ਜਿਹੜਾ ਵੀ ਤੁਹਾਡੇ ਕੋਲ ਜਿਹੜਾ ਜਿਹਨੂੰ ਆਪਾਂ ਨੀਲਾ ਕਾਰਡ ਕਹਿ ਦਿੰਦੇ ਹੈਗੇ, ਉਹ ਹੋਵੇ ਤੇ ਜਾਂ ਸਮਾਰਟ ਕਾਰਡ ਹੋਵੇ, ਉਹ ਭਾਈ 6 ਮਹੀਨੇ ਤੋਂ ਪੁਰਾਣਾ ਨਹੀਂ ਹੋਣਾ ਚਾਹੀਦਾ। ਸਮਰੱਥ ਅਧਿਕਾਰੀ ਦੇ ਉੱਤੇ ਸਾਈਨ ਹੋਣੇ ਚਾਹੀਦੇ ਆ। ਇਹ ਆਸ ਆ ਤੁਸੀਂ ਗੱਲਾਂ ਪਹਿਲਾਂ ਪੂਰੀਆਂ ਕਰ ਹੀ ਲਈਆਂ ਹੋਣਗੀਆਂ। ਤਾਂ ਇਹ ਵੀ ਗੱਲ ਸਪਸ਼ਟ ਕੀਤੀ ਹੈ, ਜੇਕਰ ਜਨਰਲ ਖਾਲੀ ਸੀਟਾਂ ਰਹਿੰਦੀਆਂ ਤਾਂ ਫਿਰ ਇਹਦੇ ਵਿੱਚੋਂ ਖਾਲੀ ਸੀਟਾਂ ਜਿਹੜੀਆਂ ਜਨਰਲ ਮੈਰਿਟ ਦੇ ਵਿੱਚ 60-40 ਦੇ ਅਨੁਪਾਤ ਕੁੜੀਆਂ ਤੇ ਮੁੰਡਿਆਂ ਵਿੱਚੋਂ ਬਰਾਬਰ ਹੀ ਭਰੀਆਂ ਜਾਣਗੀਆਂ। ਵਿਕਲਾਂਗ ਵਿਦਿਆਰਥੀਆਂ ਲਈ ਰਾਖਵਾਂਕਰਨ ਸਰਕਾਰ ਦਾ ਜਿਹੜਾ ਪੱਤਰ ਹੈਗਾ 9/21 ਦਾ, ਲੜਕੀਆਂ ਲਈ 10% ਅਤੇ ਲੜਕਿਆਂ ਲਈ 5% ਰਾਖਵੀਆਂ ਰੱਖੀਆਂ ਗਈਆਂ ਨੇ। ਪਹਿਲਾਂ ਵੀ ਇਹ ਸੂਚਿਤ ਦੱਸ ਦਿੱਤਾ ਗਿਆ ਸਾਰਾ। 3.2 ਦਾ 2 ਕੀ ਕਹਿੰਦਾ ਹੈਗਾ ਵੀ ਜਿਹੜਾ ਵਿਦਿਆਰਥੀਆਂ ਨੂੰ ਦਾਖਲਾ ਉਹਨਾਂ ਨੂੰ ਦਿੱਤਾ ਜਾਵੇਗਾ ਜਿਨ੍ਹਾਂ ਦੀ ਵਿਕਲਾਂਗਤਾ 40% ਜਾਂ ਇਸ ਤੋਂ ਵੱਧ ਹੋਵੇਗੀ। ਇਸ ਜਿਹੜਾ ਪੱਤਰ ਦੇ ਅਨੁਸਾਰ ਸਮਾਜਿਕ ਸੁਰੱਖਿਆ ਤੇ ਇਸਤਰੀ ਬਾਲ ਵਿਕਾਸ ਜਿਹੜਾ ਪੱਤਰ ਜਾਰੀ ਕੀਤਾ ਹੋਇਆ ਹੈਗਾ। 10% ਵਿਕਲਾਂਗ ਕੁੜੀਆਂ ਤੇ 5% ਵਿਕਲਾਂਗ ਮੁੰਡਿਆਂ ਲਈ ਰਾਖਵੀਆਂ ਸੀਟਾਂ ਸਿਰਫ ਉਹਨਾਂ ਵਿਕਲਾਂਗ ਵਿਦਿਆਰਥੀਆਂ ਨੂੰ ਦਿੱਤੀਆਂ ਜਾਣਗੀਆਂ ਜਿਨ੍ਹਾਂ ਕੋਲ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਸਮਰੱਥ ਅਧਿਕਾਰੀ ਦੁਆਰਾ ਜਾਰੀ ਪ੍ਰਮਾਣਿਤ ਵਿਕਲਾਂਗਤਾ ਸਰਟੀਫਿਕੇਟ ਹੋਵੇਗਾ, ਜਿਸ ਵਿੱਚ 40% ਜਾਂ ਇਸ ਤੋਂ ਵੱਧ ਵਿਕਲਾਂਗਤਾ ਦਰਸਾਈ ਹੋਵੇ। ਪੰਜਾਬ ਸਰਕਾਰ ਨੇ ਤੁਹਾਨੂੰ ਭਾਈ ਉਹ ਜਿਹੜਾ ਸਮਰੱਥ ਅਧਿਕਾਰੀ ਨੇ ਜਾਰੀ ਕੀਤਾ ਹੋਵੇ ਵਿਕਲਾਂਗਤਾ ਸਰਟੀਫਿਕੇਟ, ਉਹਦੇ ਵਿੱਚ ਜਿਹੜੇ 40% ਤੋਂ ਜਿਹੜਾ ਵੱਧ ਵਿਕਲਾਂਗਤਾ ਦਰਸਾਈ ਹੋਵੇ, ਘੱਟ ਨਾ ਹੋਵੇ, ਉਸ ਨੂੰ ਜਿਹੜਾ ਯੋਗ ਨਹੀਂ ਮੰਨਿਆ ਜਾਵੇਗਾ ਇਸ ਕੋਟੇ ਅਧੀਨ। ਤਾਂ ਜੇਕਰ ਇਹ ਵੀ ਖਾਲੀ ਰਹਿੰਦੀਆਂ ਨੇ ਤਾਂ ਭਾਈ ਇਹਨੂੰ ਵੀ ਜਿਹੜਾ ਜਨਰਲ ਮੈਰਿਟ ਦੇ ਵਿੱਚ 60-40 ਦੇ ਅਨੁਪਾਤ ਅਨੁਸਾਰ ਕੁੜੀਆਂ ਤੇ ਮੁੰਡਿਆਂ ਵਿੱਚੋਂ ਬਰਾਬਰ ਭਰੀਆਂ ਜਾਣਗੀਆਂ।
ਅੱਗੇ ਆ ਜਾਂਦਾ ਜੀ ਵੂਮੈਨ ਹੈਡਡ ਹਾਊਸ ਹੋਲਡ ਦੀਆਂ ਕੁੜੀਆਂ ਲਈ ਰਾਖਵਾਂਕਰਨ। ਸਮਾਜਿਕ ਸੁਰੱਖਿਆ ਤੇ ਇਸਤਰੀ ਬਾਲ ਵਿਭਾਗ ਦੇ ਮਿਤੀ ਇਹਨੇ ਨੋਟੀਫਿਕੇਸ਼ਨ ਅਨੁਸਾਰ 20% ਸੀਟਾਂ ਵੂਮੈਨ ਹੈਡਡ ਹਾਊਸ ਹੋਲਡ ਲਈ ਰਾਖਵੀਆਂ ਰੱਖੀਆਂ ਗਈਆਂ ਨੇ। ਉਮੀਦਵਾਰਾਂ ਨੂੰ ਮੈਰੀਟੋਰੀਅਸ ਸਕੂਲ ਦਾਖਲੇ ਲਈ woman headed house hold category ਦਾ ਲਾਭ ਲੈਣ ਲਈ ਪ੍ਰਮਾਣਿਤ ਸਬੂਤ ਦਿਖਾਉਣਾ ਜਿਹੜਾ ਜ਼ਰੂਰੀ ਹੋਵੇਗਾ। ਪੰਜਾਬ ਸਰਕਾਰ ਦੇ ਸਮਾਜਿਕ ਸੁਰੱਖਿਆ ਤੇ ਇਸਤਰੀ ਤੇ ਬਾਲ ਵਿਕਾਸ ਦੇ ਨੋਟੀਫਿਕੇਸ਼ਨ ਅਨੁਸਾਰ 20% ਕੋਟੇ ਦੀਆਂ ਰਾਖਵੀਆਂ ਸੀਟਾਂ ਸਿਰਫ ਲੜਕੀਆਂ ਨੂੰ ਦਿੱਤੀਆਂ ਜਾਣਗੀਆਂ। ਕਿਹੜੀਆਂ ਲੜਕੀਆਂ ਨੂੰ, ਜਿਹੜਾ ਕਿੰਨਾ ਦਾ ਕੋਟਾ ਹੁੰਦਾ WHH ਵਾਲਾ? ਕੋਈ ਵੀ ਔਰਤ ਜੋ ਘਰ ਦੀ ਮੁਖੀ ਹੋਵੇ, ਚਾਹੇ ਉਹ ਦਾਦੀ ਹੋਵੇ, ਮਾਤਾ ਪਿਤਾ ਦੋਵਾਂ ਦੀ ਮੌਤ ਹੋਣ ਦੀ ਸੂਰਤ ਵਿੱਚ, ਜਾਂ ਮਾਂ ਹੋਵੇ, ਪਿਤਾ ਦੀ ਮੌਤ ਹੋ ਗਈ ਹੋਵੇ, ਤਲਾਕ ਹੋ ਗਿਆ ਹੋਵੇ, ਵਿਕਲਾਂਗ ਪਿਤਾ ਹੋਵੇ ਜੋ ਕੰਮ ਕਰਨ ਕਮਾਉਣ ਦੇ ਯੋਗ ਨਾ ਹੋਵੇ, ਪਿਤਾ ਦੀ ਲੰਮੇ ਸਮੇਂ ਤੋਂ ਘਰ ਤੋਂ ਗੈਰ ਹਾਜ਼ਰੀ, ਗੈਰ ਮੌਜੂਦਗੀ, ਘੱਟੋ ਘੱਟ 7 ਸਾਲ ਦੀ ਜਿਹੜੀ ਗੈਰ ਮੌਜੂਦਗੀ ਹੋਵੇ ਘਰ ਦੇ ਵਿੱਚ ਇਹ ਆ, ਜਾਂ ਵੱਡੀ ਭੈਣ, ਮਾਤਾ ਪਿਤਾ ਦੋਵਾਂ ਦੀ ਮੌਤ ਹੋਣ ਦੀ ਸੂਰਤ ਵਿੱਚ, ਮਾਤਾ ਪਿਤਾ ਦੋਵਾਂ ਦੀ ਮੌਤ ਹੋਣ ਦੀ ਸੂਰਤ ਵਿੱਚ, ਜਾਂ ਪਿਤਾ ਦੀ ਗੁੰਮਸ਼ੁਦਗੀ, ਵਿਕਲਾਂਗਤਾ, ਤਲਾਕ ਦੇ ਕੇਸ ਵਿੱਚ ਸੰਬੰਧਿਤ ਪ੍ਰਮਾਣਿਤ ਸਰਟੀਫਿਕੇਟ ਜੋ ਕਿ ਸਮਰੱਥ ਅਧਿਕਾਰੀ ਦੁਆਰਾ ਜਿਹੜਾ ਜਾਰੀ ਕੀਤਾ ਗਿਆ ਹੋਵੇ, ਇਹ ਦਿਖਾਉਣਾ ਕੀ ਆ ਭਾਈ, ਲਾਜ਼ਮੀ ਹੋਵੇਗਾ। ਜੇਕਰ ਇਸ ਕੋਟੇ ਅਧੀਨ ਯੋਗ ਵਿਦਿਆਰਥੀ ਨਹੀਂ ਮਿਲਦੇ ਤਾਂ ਫਿਰ ਖਾਲੀ ਸੀਟਾਂ ਲੜਕੀਆਂ ਦੀ ਜਨਰਲ ਮੈਰਿਟ ਲਿਸਟ ਦੇ ਵਿੱਚੋਂ ਭਰੀਆਂ ਜਾਣਗੀਆਂ। ਸੋ ਇਸ ਤਰ੍ਹਾਂ ਦੇ ਨਾਲ ਸਾਰੀ ਇਹ ਗੱਲਬਾਤ ਤੁਹਾਡੇ ਦੱਸ ਦਿੱਤੀ ਗਈ ਆ ਵੀ ਸਰਟੀਫਿਕੇਟ ਜਿਹੜੇ ਤੁਸੀਂ ਲੈ ਕੇ ਆਉਣੇ ਆ, ਬਾਕੀ ਤੁਹਾਡੇ ਉਹੀ ਨੇ ਸਾਰੇ। 10ਵੀਂ ਵਾਲਾ ਲੈ ਕੇ ਆਉਣਾ ਤੁਸੀਂ, ਜਿਹੜਾ ਓਪਨ ਵਾਲਿਆਂ ਲਈ ਸੀ, ਸਾਰੀਆਂ ਚੀਜ਼ਾਂ ਉਹੀ ਲੈ ਕੇ ਆਉਣੀਆਂ ਨੇ। 10ਵੀਂ ਦੇ ਜਿਹੜੇ ਸਰਟੀਫਿਕੇਟ ਦੀ ਕਾਪੀ ਹੋ ਗਈ, ਜਿਹੜਾ ਤੁਹਾਡਾ ਡਿਜੀਟਲ ਲੋਕਰ ਵਾਲਾ, ਸਕੂਲ ਮੁਖੀ ਦੀ ਮੋਹਰ ਲੱਗੀ ਹੋਵੇ। ਅੱਗੇ ਹੈਗਾ ਤੁਹਾਡਾ ਆਧਾਰ ਕਾਰਡ ਮਾਤਾ ਪਿਤਾ ਦਾ, ਤੁਹਾਡਾ। ਇਸ ਤੋਂ ਇਲਾਵਾ ਜਿਹੜੀ ਤੁਹਾਡੇ ਕੋਲ ਕਾਉਂਸਲਿੰਗ ਜਿਹੜਾ ਸ਼ਡਿਊਲ ਆ ਜਿੱਥੇ ਤੁਹਾਡਾ ਪੇਜ ਤੇ ਉਹ ਪੇਜ ਦੀ ਪ੍ਰਿੰਟ ਕਾਪੀ ਕਢਾ ਲੈਣੀ। ਰੋਲ ਨੰਬਰ ਦਾ ਤੁਹਾਡਾ ਪ੍ਰਿੰਟ ਹੋਏਗਾ ਮੈਰੀਟੋਰੀਅਸ ਸਕੂਲ ਵਾਲੇ ਦਾ, ਜਿਹੜਾ ਤੁਸੀਂ ਟੈਸਟ ਦਿੱਤਾ ਸੀਗਾ, ਉਹ ਲੈ ਲੈਣਾ ਹੈ। ਜਿਹੜੇ ਰਿਜ਼ਲਟ ਦੀ ਕਾਪੀ ਆਈ ਸੀ, ਉਹ ਲੈ ਲੈਣਾ ਹੈ। ਬਸ ਇਸ ਤਰ੍ਹਾਂ ਦੀ ਚੀਜ਼ਾਂ ਚਾਹੀਦੀਆਂ ਨੇ। ਬਾਕੀ ਤੁਸੀਂ ਆਪਣਾ ਜਿਹੜਾ ਕਾਰਡ ਜਿਹੜੇ ਨਾਲ ਲੈ ਕੇ ਜਾਣੇ ਨੇ। ਧੰਨਵਾਦ। ਤਾਂ ਕਿ ਵੱਧ ਤੋਂ ਵੱਧ ਵਿਦਿਆਰਥੀਆਂ ਨੂੰ ਜਾਣਕਾਰੀ ਮਿਲੇ, ਇਸ ਨੂੰ ਆਪਾਂ ਵੱਧ ਤੋਂ ਵੱਧ ਸ਼ੇਅਰ ਕਰੀਏ।